ਪਾਈਚਾਰਾ ਪੂਰਾ ਸੀ ਜਿਵੇਂ ਨਾ ਪਗਵਟ ਭਰਾ ਸੀ ਅੱਛਾ ਉਹਨਾਂ ਸਾਨੂੰ 8 ਦਿਨ ਰੱਖਿਆ ਅੰਦਰ ਆਪਣੇ ਘਰ 'ਚ ਅੱਛਾ ਤੇਰੀਆਂ ਆਣ ਗੁੰਡੇ ਇਹਨਾਂ ਨੂੰ ਮਾਰ ਲੈਣ ਦਿਓ ਉਹ ਅੱਖ ਲਗਾ ਪਹਿਲਾਂ ਅਸੀਂ ਮਰਾਂਗੇ ਤੇ ਫੇਰ ਇਹਨਾਂ ਨੂੰ ਮਾਰਾਂਗੇ ਅਸੇ ਇੰਨਾ ਪਿਆਰ ਸੀ ਇੰਨਾ ਪਿਆਰ ਸੀ ਸਾਨੂੰ ਰਾਸ਼ਨ ਪਾਣੀ ਵੀ ਦਿੱਤਾ ਉਹਨਾਂ ਦੁੱਧ ਪਾਣੀ ਵੀ ਚਾਹ ਪਾਣੀ ਵਾਸਤੇ ਵੀ ਚੇਤਾ ਹੈ ਵੈਸੇ ਉਹ ਤੇਰਾ ਮੈਂ ਕੀ ਪੂਰਾ ਹਰ ਇੱਕ ਦਾ ਘਰ ਅੱਛੀ ਗੱਲ ਦੋਸਤੋ ਮੈਂ ਹਾਂ ਤੁਹਾਡਾ ਆਪਣਾ ਜਗਦੀਪ ਸਿੰਘ ਤੇ ਅੱਜ ਦੇ ਇਸ ਵੀਡੀਓ ਵਿੱਚ ਇਸ ਗੱਲ ਕਰਾਂਗੇ 1947 ਦੀ ਉਸ ਵੰਡ ਦੇ ਸੰਤਾਪ ਦੀ ਜੋ ਕਿ ਸ਼ਾਇਦ ਅੱਜ ਦੇ ਨੌਜਵਾਨਾਂ ਦੇ ਨੂੰ ਇਹਨਾਂ ਅਹਿਸਾਸ ਹੋ ਸਦੀ ਦਾ ਨਹੀਂ ਜੋ ਕਿ ਉਸ ਵੇਲੇ ਦੇ ਜਿਨ੍ਹਾਂ ਨੇ ਇਹ ਚੀਜ਼ ਆਪਣੀ ਅੱਖੀ ਦੇਖੀ ਜਾਂ ਇਹ ਕਹ ਲਈਏ ਕਿ ਅੱਜ ਦੇ ਟਾਈਮ ਦੇ ਜਿਹੜੇ ਬਜ਼ੁਰਗ ਨੇ ਜੋ ਉਸ ਵੇਲੇ ਉਥੋਂ ਉਜੜ ਕੇ ਆਏ ਔਰ ਆਪਣੀ ਮੁਲਕ ਚ ਰਿਫਿਊਜੀ ਬਣ ਕੇ ਰਹੇ ਆਪਣੀ ਮੁਰਛ ਸ਼ਰਨਾਰਥੀ ਬਣ ਕੇ ਰਹੇ ਉਹ ਜਿਹੜਾ ਅਹਿਸਾਸ ਹੈ ਉਹ ਦਰਦ ਹੈ ਉਹ ਜਾਣਨ ਲਈ ਅੱਜ ਸਾਡੇ ਨਾਲ ਮੌਜੂਦ ਨੇ ਮੇਰੇ ਹੀ ਪਿੰਡ ਦੇ ਬਾਪੂ ਜੀ ਬਾਪੂ ਸ਼ਿੰਗਾਰਾ ਸਿੰਘ ਜੀ ਤੇ ਅਸੀਂ ਉਹਨਾਂ ਨੂੰ ਪੁੱਛਾਂਗੇ ਉਹਨਾਂ ਨਾਲ ਅਸੀਂ ਇਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਕਿ ਉਹ ਦੌਰ ਕਿਵੇਂ ਦਰਿਆ ਉਹਨਾਂ ਦੇ ਲਈ ਜਸਟ ਐ ਵੰਡ ਹੋਈ ਤੇ ਕਿਸ ਤਰ੍ਹਾਂ ਇਸ ਉਹ ਦੌਰ ਚੋਂ ਨਿਕਲ ਕੇ ਆਏ ਸੋ ਸਭ ਤੋਂ ਪਹਿਲਾਂ ਬਾਪੂ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਵੱਲੋਂ ਸਰ ਆ ਅਸੀਂ ਇਹ ਪੁੱਛਣਾ ਚਾਹਾਂਗੇ ਜਿਸ ਟਾਈਮ 1947 ਦੀ ਜੇਸ਼ਵ ਮੰਡ ਹੋਈ ਉਸ ਟਾਈਮ ਤੁਹਾਡੀ ਉਮਰ ਕਿੰਨੀ ਸੀ ਉਦੋਂ ਭਾਰਤ ਦੇ ਨਾਲ 12-13 ਸਾਲ ਸੀ ਤੇ ਅ ਕਿਸ ਤਰ੍ਹਾਂ ਕਿਹੜਾ ਉੱਥੇ ਤੁਹਾਡਾ ਪਿੰਡ ਸੀ ਪਿੱਛੇ ਕਿਹੜਾ ਸ਼ਹਿਰ ਸੀਗਾ ਸਾਡਾ ਜਿਹੜਾ ਪਿੰਡ ਸੀ ਨਾ ਨਵਾਂ ਪਿੰਡ ਦੁਲਕੀਪੁਰਾ ਬਣਦਾ ਸੀ ਦੁਲਕੀਪੁਰਾ ਆ ਦੁਲਕੀਪੁਰਾ ਠੀਕ ਹੈ ਤੇ ਜਿਹੜੇ ਜਦੋਂ ਇਹ ਵੰਡ ਹੋਈ 1947 ਦੀ ਹਾਂ ਤੇ ਥੋੜਾ ਪਤਾ ਤੁਹਾਨੂੰ ਸੀਗਾ ਉਸ ਟਾਈਮ ਸੰਭਾਲ ਹਾਂ ਬਿਲਕੁਲ ਠੀਕ ਹੈ ਕਿਹੜੀ ਜਮਾਤ ਤੁਸੀਂ ਸਿਸਟਮ ਪੜ੍ਹਦੇ ਸੀਗੇ ਮੈਂ ਮੈਨੂੰ ਇੰਨਾ ਪਤਾ ਹੈ ਕਿ ਤੁਹਾਨੂੰ ਉਸ ਟਾਈਮ ਤੁਸੀਂ ਉਹ ਪੜੇ ਲਿਖੇ ਸੀ ਤੁਹਾਨੂੰ ਅੱਜ ਵੀ ਉਰਦੂ ਦੇ ਅਖ਼ਬਾਰ ਪਿੰਗ ਆਏ ਅਸੀਂ ਨਾ ਉਦੋਂ ਚਾਰ ਪੜ ਬੈਠੇ ਸੀ ਅੱਛਾ ਤੇ ਪੰਜਵੀਂ ਲੈ ਕੇ ਫਿਰ ਰੌਲਾ ਪੈ ਗਿਆ ਹੂੰ ਦਸਨ ਪੈ ਗਿਆ ਫਿਰ ਬੰਦ ਹੋ ਗਿਆ ਠੀਕ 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 ਤੇ ਜਦੋਂ ਉੱਥੋਂ ਉੱਜੜ ਕੇ ਆਏ ਇੱਧਰ ਆਪਣੇ ਵੱਲ ਨੂੰ ਤੇ ਜਿਹੜੇ ਇੱਧਰ ਦੇ ਲੋਕ ਸੀ ਉਹ ਜਿਹੜੇ ਖਾਸ ਤੌਰ ਤੇ ਮੁਸਲਮਾਨ ਭਾਈਚਾਰਾ ਸੀਗਾ ਉਧਰ ਗਿਆ ਹਾਂ ਤੇ ਉਸ ਟਾਈਮ ਕਿਹੋ ਜਿਹਾ ਮਾਹੌਲ ਸੀਗਾ ਵੀ ਸੁਣਿਆ ਉਸ ਟਾਈਮ ਕਾਫੀ ਦੰਗੇ ਵਗਾਰ ਵੀ ਹੋਏ ਸੀ ਉੱਥੇ ਉਸ ਨੂੰ ਤੇ ਬੰਦੇ ਨੂੰ ਐਵੇਂ ਸਮਝਦੇ ਸੀ ਜਿਵੇਂ ਨਾ ਕੁੱਤਾ ਮਾਰ ਛੱਡਿਆ ਅੱਛਾ ਇਹ ਵੀ ਕਰਦੇ ਸੀ ਸਿੱਖਾਂ ਨੂੰ ਅੱਛਾ ਮੁਸਲਮਾਨ ਕਿਉਂਕਿ ਜਿਹੜੇ ਉਧਰ ਤੇ ਰਹਿਣ ਵਾਲੇ ਸੀ ਨਾ ਮੁਸਲਮਾਨ ਗੁੰਡੇ ਵਿੱਚ ਬੜੇ ਹੁੰਦੇ ਨੇ ਗੁੰਡੇ ਬੜੇ ਹੁੰਦੇ ਨੇ ਅਸੀਂ 10 ਦਿਨ ਨਾਲ ਹੀ ਪਿੰਡ ਜਿਵੇਂ ਆਪਣੇ ਤੋਂ ਹੈ ਬਾਜੀ ਚੰਦਾ ਡੇਰਾ ਹੈ ਨਾ ਇਹ ਕਲਾਲ ਪਿੰਡ ਸੀ ਅੱਛਾ ਉੱਥੇ ਰਹੇ ਉਹ ਸਾਡੇ ਮਤਲਬ ਭਾਈਚਾਰਾ ਤੇ ਜਮੇਦਾਰ ਦਾ ਵੀ ਤਰ੍ਹਾਂ ਦੇ ਪਿਓ ਦਾਦੇ ਦਾ ਵੀ ਭਾਈਚਾਰਾ ਪੂਰਾ ਸੀ ਜਿਵੇਂ ਨਾ ਪਗਵਟ ਭਰਾ ਸੀ ਅੱਛਾ ਤੇ ਜਿਹੜਾ ਉਹਦਾ ਭਰਾ ਸੀ ਉਹਦੇ ਵੀ ਅਸੀਂ ਮੇਰੇ ਪਿਓ ਦਾ ਮਤਲਬ ਭਾਈਚਾਰਾ ਸੀ ਉਹਨਾਂ ਸਾਨੂੰ 8 ਦਿਨ ਰੱਖਿਆ ਅੰਦਰ ਆਪਣੇ ਘਰ 'ਚ ਅੱਛਾ ਘਰ 'ਚ ਰੱਖਿਆ ਬਤੇਰੇ ਆਣ ਗੁੰਡੇ ਇਹਨਾਂ ਨੂੰ ਮਾਰ ਲੈਣ ਦਿਓ ਉਹ ਅੱਖ ਲਗਾ ਪਹਿਲਾਂ ਅਸੀਂ ਮਰਾਂਗੇ ਤੇ ਫਿਰ ਇਹਨਾਂ ਨੂੰ ਮਾਰਾਂਗੇ ਅਸੀਂ ਇੰਨਾ ਪਿਆਰ ਸੀ ਇੰਨਾ ਪਿਆਰ ਸੀ ਉਹਨੇ ਆਪਣੇ ਸ਼ੇਖ ਮੁਹੰਮਦ ਅਲੀ ਸੀ ਉਹਨੇ ਕੀ ਕੀਤਾ ਆਪਣੇ ਜਵਾਈਆਂ ਨੂੰ ਪਿਸਤੌਲ ਦੇ ਦਿੱਤੀ ਲੈ ਕੇ ਅੱਛਾ ਕੋਈ ਆਂਦਾ ਮੁਸਲਮਾਨ ਤੇ ਮਾਰ ਦਿਓ ਵਿਖੇ ਮੈਂ ਬੜੀ ਮਤਲਬੀ ਚਲਦੀ ਸੀ ਅੱਛਾ ਵੀ ਮਾਰ ਦਿਓ ਤੁਸੀਂ ਪਹਿਰਾ ਲਾਇਆ 8-10 ਦਾ ਸੀ ਲਾਇਆ ਉੱਥੇ ਸਾਨੂੰ ਰਾਸ਼ਨ ਪਾਣੀ ਵੀ ਦਿੱਤਾ ਉਹਨਾਂ ਦੁੱਧ ਪਾਣੀ ਵੀ ਚਾਹ ਪਾਣੀ ਬਾਸੇ ਵੀ ਫਿਰ 8-10 ਦਿਨ ਦੇ ਬਾਅਦ ਨਾ ਆਰਮੀ ਵਾਲੇ ਗਏ ਗੱਡੀਆਂ ਲੱਗੀਆਂ ਅਸੀਂ ਆਰਮੀ ਵਾਲਿਆਂ ਉਥੇ ਚਾਰ-ਪੰਜ ਗੱਡੀਆਂ ਗਈਆਂ ਜਿਹੜੇ ਅਸੀਂ 5-10 ਘਰ ਸੀ ਉਥੇ 5-7 ਉਹਨਾਂ ਨੇ ਸਾਨੂੰ ਉਠਾ ਕੇ ਲਾਹੌਰ ਲੈ ਆਏ ਅੱਛਾ ਲਾਹੌਰ ਖਾਲਸਾ ਕਾਲਜ ਚ ਅੱਛਾ ਬੜਾ ਤਕੜਾ ਕਾਲਜ ਸੀ ਮੋੜ ਮਸ਼ਹੂਰ ਹੈ ਉਥੇ ਰਹੇ ਅਸੀਂ 10-12 ਦਿਨ ਕਾਲਜ ਦੇ ਵਿੱਚ ਦੁਨੀਆਂ ਸੀ ਕਈ ਪਿੰਡਾਂ ਦੇ ਉਥੇ ਅੱਗੇ ਗੇਟ ਦੇ ਨਾਲ ਪਿਆਰਾ ਲੱਗਾ ਐ ਜਿਵੇਂ ਮਿਲ ਮਿਲ ਜੀਦਾ ਮੁਸਲਮਾਨਾਂ ਦੀ ਮਿਲਤੀਦਾ ਮੁਸਲਮਾਨ ਮਿਲਤੀਦਾ ਲੱਗਾ ਉਹ ਕੀ ਕਰ ਰਿਆ ਕਰਨ ਐਸੀ ਗੁਜ਼ਾਰੀ ਕਰਨ ਵਿੱਚੋਂ ਬੰਦੀ ਗੁੰਡੇ ਵਾਰ ਕੇ ਬੰਦੇ ਮਰਾਲਾ ਨੇ ਸਮਾਨ ਖੋ ਕੇ ਲੈ ਜਾਣਾ ਫਿਰ ਇਹ ਜਮੇਦਾਰ ਦਾ ਜੀ ਦਾ ਦਾਦਾ ਇੱਕ ਉਸਟੀ ਨਾਲ ਸੁਪੋਜੀ ਇਹ ਗਾਇ ਮੀਆਂ ਮੀਰ ਛੌਣੀ ਸਭ ਤੋਂ ਵੱਡੀ ਹੁੰਦੀ ਸੀ ਪੰਜਾਬ ਵਿੱਚ ਉੱਥੇ ਗਏ ਪੀਸਤਰਾ ਦਾ ਸਾਡੇ ਤਾਂ ਕਰਦੇ ਸਾਨੂੰ ਸਿੱਖਾ ਦੀ ਉਹ ਚੇਤੇ ਹੀ ਦੀਏ ਪੈਰਾ ਉਹਨਾਂ ਨੇ ਕੀ ਕਿਹਾ ਗੋਰਖੇ ਪਿੱਤੇ ਅੱਛਾ ਗੋਰਖਿਆਂ ਵਾਰਡਰ ਦੇ ਤੱਕ ਕੋਈ ਵੀ ਆਂਦਾ ਨਾ ਮੁਸਲਮਾਨ ਮਾਰ ਦਿਓ ਤੁਸੀਂ ਗੋਲੀ ਦਾ ਆਰਡਰ ਕਰ ਦੋ ਗੇਤ ਅੱਗੇ ਜਿਵੇਂ ਨਾ ਐਡਾ ਉੱਪਰ ਪੋਰਸੀ ਬਣਾਇਆ ਉੱਪਰ ਇੱਕ ਪੈਰੀਦਾਰ ਇੱਕ ਥੱਲੇ ਖਲੋਤਾ ਆ ਅੱਛਾ ਉਹਨਾਂ ਨੇ ਕੀ ਕੀਤਾ ਦੋ ਕੁ ਮਾਰੇ ਇਸ ਤਰ੍ਹਾਂ ਆਰਡਰ ਸੀ ਉਹਨਾਂ ਨੂੰ ਫੇਰ ਲੋਖ ਖਲੋਤੋਈ ਫੇਰ ਅਸੀਂ ਅੱਜ 10 12 ਦਿਨ ਉੱਥੇ ਰਹੇ ਫੇਰ ਉਥੋਂ ਮਿਲਟੀ ਦੀਆਂ ਗੱਡੀਆਂ ਗਈਆਂ ਮਿਲਟੀਆਂ ਗੱਡੀਆਂ ਲੱਧਿਆ ਤੇ ਸਾਨੂੰ ਬਾਗੇ ਡੇਰ ਤੋਂ ਲੰਗਾ ਕੇ ਨੇ ਬਾਗੇ ਬਾਰਡਰ ਤੋਂ ਤੇ ਉੱਥੇ ਇੰਡੀਆ ਚ ਸ਼ਾਮ ਸਦੀ ਟਾਰੀ ਛੱਡ ਗਿਆ ਅੱਛਾ ਉੱਥੇ ਫਿਰ ਕੈਂਪ ਲੱਗਾ ਜੁਨੀਆਂ ਨੇ ਉਹਨੇ ਨਾ ਉਸ ਪਿੰਡ ਵਾਲਿਆਂ ਨੇ ਨਾ ਪੂਰਾ ਲੰਗਰ ਲਾਇਆ ਸੀ ਲੱਸੀ ਰੁੱਸੀ ਤੋਂ ਬੜੀ ਹੁੰਦੀ ਸੀ ਲੱਸੀ ਤਾਰ ਰੋਟੀ ਸਭ ਕੀ ਕਿਆ ਬਾਣੀ ਸੇਵਾ ਕਰਨੀ ਸੀ ਉਤੋਂ ਹੋ ਕੇ ਉੱਥੇ ਰਹੇ ਤੇ ਦਿਹਾੜੀ ਕ ਇਹਦੇ ਬਹੁਤ ਦਿਨ ਰੱਖੇ ਰਹਿ ਫਿਰ ਅੰਬਰਸਰ ਆ ਗਏ ਅੰਬਰਸਰ ਰਹੇ ਅਸੀਂ ਉੱਥੇ ਕੋਈ ਦੋ ਤਿੰਨ ਦਿਨ ਦੋ ਤਿੰਨ ਦਿਨ ਰਹੇ ਇਹ ਬਾਬਾ ਮਨਸ਼ਾ ਸਿੰਘ ਤੇ ਤਾਰੀਫ ਮਾਸਟਰ ਤਾਰਾ ਸੇ ਇਹਨਾਂ ਨੂੰ ਦੋ ਇੱਕ ਬੰਦਾ ਮਿਲ ਗਿਆ ਅੰਬਰਸਰ ਦਾ ਸੀ ਕੋਈ 10 12 ਕਿਲੋਮੀਟਰ ਦੇ ਜੈਲਦਾਰ ਕੌਜ ਸਿੰਘ ਉਹ ਅੱਖਾਂ ਲਗਾ ਤੁਸੀਂ ਉੱਥੋਂ ਆਏ ਹੋ ਕਿ ਤੁਸੀਂ ਨਾ ਮੇਰੇ ਪਿੰਡ ਤੋਂ ਚਲੋ ਮੇਰੇ ਕੋਲ ਪਿੰਡ ਦੇ ਮੁਸਲਮਾਨਾਂ ਦਾ ਅੱਧਾ ਪਿੰਡ ਸਾਡਾ ਅਸੀਂ ਉੱਥੇ ਚਲੇ ਗਏ ਜਿੰਨੇ ਬੈਠੇ ਨਮਸਾਣੇ ਤੇ ਸੰਪੂਰੇ ਬੈਠੇ ਸੀ ਬਰਾਮ ਬੈਠੇ ਨੇ ਤੇ ਸਾਰੇ ਉੱਥੇ ਚਲੇ ਗਏ 20 30 ਕਰ ਅਸੀਂ ਉੱਥੇ ਰਹੇ ਮਹੀਨਾ ਮਹੀਨਾ ਰਹੇ ਉਹ ਅੱਖਾਂ ਲੱਗ ਆ ਵੀ ਆ ਨਾਲ ਹੀ ਪਿੰਡ ਜਿਵੇਂ ਨਾ ਆਪਣੇ ਪਿੰਡ ਤੋਂ ਆਪਣੇ ਖਮੋ ਦਾ ਡੇਰਾ ਇੰਨੀ ਦੂਰ ਤੋਂ ਮੈਨੀਆਂ ਪਿੰਡ ਸੀ 2 ਛੋਟੀ ਜਿਹੀ ਵਟਟੀ ਅੱਛਾ ਉੱਥੇ ਆ ਉਹ ਕਹ ਲੱਗਿਆ ਚਲੋ ਤੁਸੀਂ ਮਕਾਨ ਨੂੰ ਡਿੱਗੇ ਨੇ ਮਦਦ ਜਵਾ ਕੇ ਸਾਨੂੰ ਰਾਸ਼ਨ ਪਾਣੀ ਵੀ ਉਹ ਦਿੰਦਾ ਰਿਹਾ ਚਾਹ ਪਾਣੀ ਦੁੱਧ ਪਾਣੀ ਸਭ ਕੁਝ ਗੁਰਦੁਆਰੇ ਨਾਲ ਅਸੀਂ ਪੰਜ ਸੱਤ ਘਰ ਪੈ ਗਿਆ ਕੁਝ ਕੋਈ ਲੱਗੀ ਸੀ ਚੰਗੀ ਜਗ੍ਹਾ ਸੀ ਗੁਰਦੁਆਰੇ ਦੀ ਉੱਥੇ ਰਹੇ ਫੇਰ ਆਰਡਰ ਆ ਗਿਆ ਕਿ ਜਿਹੜੇ ਸ਼ੇਖਪੁਰੇ ਜ਼ਿਲ੍ਹੇ ਦੇ ਨੇ ਨਾ ਉਹਨਾਂ ਨੂੰ ਪਾਣੀ ਪੱਤ ਕਰਨਾਲ ਲਾਟ ਹੋਇਆ ਸਰਕਾਰ ਨੇ ਆਰਡਰ ਕਰ ਦਿੱਤਾ اچھا ਇਹ ਜਿਹੜੇ ਏਰੀਆ ਮਿਲੇ ਸੀ ਇਹ ਸਰਕਾਰ ਵੱਲੋਂ ਮਿਲੇ ਸੀ ਹਾਂ ਸਰਕਾਰ ਵੱਲੋਂ ਮਿਲੇ ਸੀ اچھا ਪਾਣੀ ਪਾ ਤੇ ਜਾਓ ਕਰਨਾਲ ਪਾਣੀ ਪਾਸੀ ਜਿਆਦਾ ਵਜਦਾ ਸੀ ਕਰਨਾਲ ਜ਼ਿਲ੍ਹਾ ਸੇ ਉਹਦੋਂ ਅੱਛਾ ਜੀ ਫਿਰ ਕੀ ਕੀਤਾ ਉਥੋਂ ਲੋਕਾਂ ਨੇ ਜਿਹੜੀਆਂ ਦੁਨੀਆ ਕਰਾਈਆਂ ਕਾਰ ਕਰਾ ਕੇ ਉਹਨੇ ਨਾ ਅੰਬਰਸਰ ਭੇਜੇ ਸਕੇ ਅੱਛਾ ਗੁਰਦੁਆਰੇ ਕੋ ਉਥੂ ਅਸੀਂ ਬਹਿ ਕੇ ਨਾ ਕੁਝ ਪਿੰਡ ਦੇ ਜਿਹੜੇ ਜਮੇਦਾਰ ਕੇ ਇਤ ਸਾਰੇ ਪਿੰਡ ਅੱਧਾ ਪਿੰਡ ਨਾ ਜਲੰਧਰ ਕੈਂਪ ਵਿੱਚ ਇਹਨਾਂ ਨੂੰ ਪਤਾ ਲੱਗਾ ਇਹ ਸਿੱਧੇ ਕੁਸ਼ੇਤਰ ਆ ਗਏ ਅੱਛਾ ਇੱਥੇ ਆ ਗਏ ਸਾਨੂੰ ਪਤਾ ਲੱਗਾ ਵੀ ਆਪਣੇ ਬੰਦੇ ਉੱਥੇ ਗਏ ਨੇ ਅਸੀਂ ਵੀ ਕੁਲ ਖੇਤਰ ਆ ਗਏ ਸੌਰਵ ਕੰਪਸ ਲੱਗਾ ਸੀ ਕੋਈ ਇੰਨਾ ਤਕੜਾ ਕੈਂਪ ਸੀ ਜੂਨਾ ਵਰਸਤੀ ਚੱਕ ਹੈ ਉਹ ਲੋ ਕਚਹਿਰੀਆਂ ਤੱਕ ਪਰ ਬੜਾ ਸਾਰੇ ਕੁਰਬਲ ਕੁਰਬਲ ਉਹ ਦੀਣੀ ਬਲ ਰਾਸ਼ਨ ਰੋਕਾ ਸਰਕਾਰ ਨੇ ਇੰਨਾ ਦਿੱਤਾ ਕਿ ਬਹੁਤ ਜ਼ਿਆਦਾ ਅੱਛਾ ਦਾਲ ਦਿੱਤੀ ਆਟਾ ਦਿੱਤਾ ਅਰ ਜਾਈਆਂ ਕੰਬਲ ਸਭ ਕੁਝ ਉਹਨੇ ਸਰਕਾਰ ਨੇ ਬੜਾ ਫਾਇਦਾ ਸੁਲਤਾਨ ਦਿੱਤੀ ਉਸ ਟਾਈਮ ਆ 16 ਦਿੱਤੀਆਂ ਅਸੀਂ ਫਿਰ ਉੱਥੇ ਰਹੇ ਫੇਰ ਇਹ ਨੂੰ ਨਾ ਇਹਨਾਂ ਦਾ ਜੀਤ ਰਤ ਤਾਇਆ ਜਿਹੜਾ ਚੰਡੀਗੜ੍ਹ ਸਿ ਬਾਉ ਹੂੰ ਇਹ ਕਿ ਜ਼ਿਮੇਦਾਰ ਦੋਮੇਨਾ ਤਹਿਸੀਲ ਇਹਦੀ ਪੁਰਾਣੀ ਸੀ ਨਾ ਪਹਿਲਾਂ ਤਹਿਸੀਲ ਪੁਰਾਣੀ ਤਹਿਸੀਲ ਹਾਂ ਪਤਾ ਆਓ ਉੱਥੇ ਸੀ ਲੱਗਾ ਕਿ ਵਿਰਕ ਤਹਿਸੀਲਦਾਰ ਭਟਾ ਹੂੰ ਇਹ ਗਏ ਉਹ ਆਖਣ ਲੱਗਾ ਵੀ ਮੇਰੇ ਕੋਲ ਤਿੰਨ ਪਿੰਡ ਨੇ ਤੁਸੀਂ ਪਸੰਦ ਕਰਿਓ ਤੇ ਮੈਂ ਤੁਹਾਨੂੰ ਲਾਟ ਕਰ ਦਾਂਗਾ ਠੀਕ ਇੱਕ ਬਜਗਾਵਾ ਇੱਕ ਇੱਕ ਚਿਬਾ ਅੱਛਾ ਉਹਨਾਂ ਨੇ ਚਲੋਇਆ ਜਗ੍ਹਾ ਐਜ ਟੁੱਟਾ ਫੁੱਟਾ ਹੀ ਸੀ ਬੁਰਾ ਬੁਰਾ ਹਾਲ ਬੜੇ ਜੰਗਲ ਬੜਾ ਸੀ ਇੱਥੇ ਜਿੱਥੇ ਆ ਬੰਨਾ ਪਿੰਡ ਉਸਟਨ ਹੈਗਾ ਸੀ ਇਹ ਵਾਲਾ ਪੱਡ ਐਸੀ ਬੁਸ਼ਰ ਮਨਦਾ ਅੱਛਾ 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 ਬੁਸ਼ਰ ਮਨਦਾ ਪਿੰਡ ਸੀ ਨਾ ਇਹ ਜਿੱਥੇ ਜਬ ਬੱਲੂ ਦਾ ਡੇਰਾ ਹੈ ਨਾ ਇਹਨਾਂ ਦਾ ਹਨਾ ਮੋਹ ਦਾ ਇੱਥੇ ਇੱਕ ਡੰਡੀ ਜਾਂਦੀ ਸਿੱਧੀ ਆ ਇੱਕ ਮੋਹਾਂ ਪਰਲਿਆਂ ਦੇ ਉੱਥੇ ਜੰਦੇ ਬਘੋਰ ਖੜੀ ਜਾਂਦੇ ਸ਼ਾਇਦ ਸੜਕ ਬਾਅਦ ਵਿੱਚ ਵੱਡੀ ਅੱਛਾ ਅੱਛਾ ਸ਼ੇਰ ਨਾ ਉਹ ਫਿਲਦਰ ਨੇ ਆਖਿਆ ਤੇ ਉਹ ਫਿਰ ਉਹਨੇ ਨਾ ਵੇਖ ਕੇ ਗਿਆ ਪਿੰਡ ਚ ਚਰ ਬੰਦੇ ਆਏ ਇੱਥੇ ਫਿਰ ਚ ਟੁੱਟੇ ਫੁੱਟੇ ਸੀ ਕਿਦੇ ਛਛਰੇ ਦੇ ਪਾਲੇ ਖਜੂਰ ਦੇ ਛਤੀਰ ਬੁਰਾ ਹਾਲ ਸੀ ਮਤਲਬ ਇੱਕ ਘਰ ਸਿਰਫ ਪੱਕਾ ਜਿੱਥੇ ਰਹਿੰਦੇ ਨੇ ਨਾ ਜੀ ਦਾਰਾ ਦੀ ਐਸੀ ਇੱਕ ਪੱਕਾ ਘਰ ਅੱਛਾ ਇੱਕ ਜਾਂ ਜਿੱਥੇ ਹਰਿਆਣੇ ਰਹੀ ਮੈਂ ਦੱਸ ਜਣਾ ਚਾਹੁੰਦਾ ਕਿ ਅਸੀਂ 76 ਡਿਸਟ੍ਰਿਕਟ ਹੈ ਹਰਿਆਣੇ ਦੇ ਅੰਦਰ ਪਤੇ ਹੰਸਾਲੇ ਪਿੰਡ ਚ ਅਸੀਂ ਇੰਟਰਵਿਊ ਕਰ ਰਹੇ ਆ ਤੇ ਉਹ ਇਹ ਜਿਹੜਾ ਇੰਟਰਵਿਊ ਇਹ ਜਿਹੜੇ ਪਿੰਡ ਗਨਾਏ ਨੇ ਮਸਾਣਾ ਹਸਨਪੂਰਾ ਚਿਪਾ ਇਹ ਸਾਰੇ ਜਿਹੜਾ ਖੇਤਰ ਦੇ ਪਿੰਡ ਨੇ ਸੋ ਤੁਹਾਡੀ ਜਾਣਕਾਰੀ ਲਈ ਮੈਂ ਥੋੜਾ ਜਿਹਾ ਵਿੱਚੋਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਹਾਂਜੀ ਅੱਛਾ ਜੀ ਫੇਰ ਅਸੀਂ ਨਾ ਇੱਥੇ ਬਹਿ ਗਏ ਟੁੱਟੇ ਫੱਜੇ ਮਕਾਨ ਸੀ ਮੁਸਲਮਾਨਾਂ ਡਿੱਗੇ ਡੁੱਗੇ ਕਿਦਾਰੇ ਚਿੱਛਰੇ ਦੇ ਬਾਲੇ ਵੱਡ ਵੱਡ ਕੇ ਖਜੂਰ ਕਿੰਨੇ ਘਰ ਸੀ ਉੱਥੇ ਉਦੋਂ ਕਿੰਨੇ ਘਰ ਸੀ ਇ ਇਸ ਤਰ੍ਹਾਂ ਪਿੰਡ ਸਾਰਾ ਹੀ ਸੀ ਮੇਰਾ ਖਿਆਲ ਉਹ 40 50 ਘਰ ਹੋਣੇ ਨਹੀਂ ਮੁਸਲਮਾਨ ਸਰ ਤੋਂ ਪਹਿਲਾਂ ਨਿਕਲ ਗਿਆ ਸੀ। ਹੂੰ। ਅੱਛਾ ਜੀ ਫੇਰ ਨਾ ਕਿਸੇ ਨੇ ਕੁਝ ਕੀਤਾ, ਕਿਸੇ ਨੇ ਕੁਝ ਆਪਣਾ ਦਬ ਦਬਾ ਦਿੱਤਾ। ਲੱਕੜਾਂ ਵੀ ਢੋਈਆਂ, ਮਿਹਨਤਾਂ ਬੜੀਆਂ ਬੰਦਿਆਂ ਨੇ ਕੀਤੀਆਂ। ਸ਼ਹਿਰ ਜਾਣਾ ਲੈ ਕੇ ਲੱਕੜਾਂ, ਰੁਪਈਆ 2 ਰੁਪਈਏ, 2 ਰੁਪਈਏ। ਜੰਗਲੋਂ ਵਿੱਚ ਉਸ ਟਾਈਮ ਇੱਥੇ। ਬਹੁਤ ਇੰਨਾ ਜੰਗਲ ਸੀ ਕਿ ਇੱਥੇ ਜਿਹੜੀ ਹੈ ਨਾ ਇਹ ਸਾਰੀਆਂ ਕਬਰਾਂ ਹੁੰਦੀਆਂ ਸੀ। ਅੱਛਾ। ਇਹ ਜਿਹੜੀ ਆਪਣੇ ਨਾ ਹਾਂ ਆਪਣੇ ਕਲੋਨੀ 'ਚ। ਇਹ ਸਾਰੀਆਂ ਕਬਰਾਂ ਸੀ। ਅੱਛਾ ਬੜਾ। ਅੱਛਾ ਜੀ ਫੇਰ ਨਾ ਲੋਕਾਂ ਨੇ ਮਿਹਨਤ ਬੜੀ ਕੀਤੀ। ਸ਼ਹਿਰ ਲੱਕਣ ਲੈ ਜਾਨੀਆਂ ਬੋਕਰਾਂ ਵੱਡ ਵੱਡ ਕੇ ਕੜ ਕੜ ਕੇ ਦੋ ਵੇਚਨੀਆ ਮਤਲਬ ਪੂਰੀ ਮਿਹਨਤ ਕੀਤੀ ਰੋਟੀ ਕਮਾਣੀ ਰੁਪਿਆ 2 ਰੁਪਏ ਵਟਨੇ ਉਹਦਾ ਉਹ ਮਹंगाई ਵੀ ਨਹੀਂ ਕੋਨੀ ਸੀ ਅੱਛਾ ਜੀ ਫੇਰ ਨਾ ਆਸ ਆਸ ਆ ਚਲੋ ਫੇਰ ਇਹ ਨਹਿਰ ਸ਼ੁਰੂ ਹੋ ਗਈ ਲੋਕੀ ਇੱਥੇ ਦਿਹਾੜੀ ਟੁਰ ਜਾਇਆ ਕਰਨ ਬੜੀਆ ਮਿਹਨਤਾਂ ਕੀਤੀ ਨਾ ਤੇ ਇੱਕ ਚੀਜ਼ ਹੋਰ ਕੁਛ ਨਹੀਂ ਸੀ ਜਿਸ ਟਾਈਮ ਜਿਹੜੇ ਇਹ ਜ਼ਮੀਨਾਂ ਜਿਹੜੀਆਂ ਜ਼ਮੀਦਾਰਾਂ ਕੋਲ ਜ਼ਮੀਨਾਂ ਨੇ ਹਾਂ ਇਹ ਇਸ ਤਰ੍ਹਾਂ ਹੀ ਕਬਜ਼ੇ ਹੁੰਦੇ ਰਹੇ ਆ ਮਤਲਬ ਇਹ ਵੀ ਸਰਕਾਰ ਵੱਲੋਂ ਮਿਲਿਆ ਇਹ ਸਰਕਾਰ ਵੱਲੋਂ ਜਲੰਧਰ ਹੰਦਸ ਦਾ ਦਫ਼ਤਰ ਹੈ ਅੱਛਾ ਉਥੋਂ ਇਹਨਾਂ ਦੀ ਪਿਛਲੀਆਂ ਜ਼ਮੀਨਾਂ ਆਈਆਂ ਅੱਛਾ ਸਾਰੇ ਜਿੰਨੀ ਆਪਾਂ ਲੋਕਾਂ ਦੀਆਂ ਆਈਆਂ ਨੇ ਨਾ ਪਿੱਛੋਂ ਜਲੰਧਰ ਨੂੰ ਉਹਨਾਂ ਨੇ ਪਾਕਿਸਤਾਨ ਵਿੱਚੋਂ ਨਾ ਲਿਸਟ ਮੰਗਾਈ ਜਲੰਧਰ ਸੈਨਾ ਦਾ ਵੱਡਾ ਦਫ਼ਤਰ ਤੇ ਜਿਸ ਟਾਈਮ ਤੁਸੀਂ ਉੱਥੇ ਪਾਕਿਸਤਾਨ 'ਚ ਪੜ੍ਹਦੇ ਹੁੰਦੇ ਸੀ ਬਾਬੂ ਜੀ ਹਾਂ ਤੇ ਉਦੋਂ ਮਤਲਬ ਸਕੂਲ ਚ ਪੜਦੇ ਸੀ ਆ ਕਿਤੇ ਹੋਰ ਸਕੂਲ ਸੀ ਇਹ ਸਕੂਲ ਸੀ ਪ੍ਰਾਇਮਰੀ ਸਕੂਲ ਸੀ ਸਰਕਾਰੀ ਠੀਕ ਠੀਕ ਆ ਤੇ ਉੱਥੇ ਉੱਥੇ ਵੀ ਮਸੀਤਾਂ ਹੋਣਗੀਆਂ ਉਸ ਵੇਲੇ ਮਸੀਤਾਂ ਬਚਿਆ ਸੀ ਬਸਟਾ ਮੁੱਥੇ ਉਸਰ ਮਾਨਸ ਹਾਂ ਉਹ ਮੁਸਲਮਾਨ ਸਿੱਖ ਨਾਲ ਟੋਕੇ ਸਾਰ ਅੱਛਾ ਅੱਛਾ ਹਾਂ ਤੇ ਉਹ ਉਹ ਇਹ ਸੀ ਕਿ ਮੁਸਲਮਾਨ ਤੇ ਜਿਹੜੇ ਸਿੱਖ ਨੇ ਇੱਕ ਸੀ ਜਦੋਂ ਵਟਵਾਰਾ ਆਇਆ ਨਾ ਗਦਰ ਪਿਆ ਫੇਰ ਚਲੋ ਹੱਲ ਚਲੋ ਨਹੀਂ ਅੱਜ ਵੀ ਤੁਸੀਂ ਅਗਰ ਤੁਸੀਂ ਨੈਟ ਵਗੈਰਾ ਤੇ ਫੋਨ ਵਗੈਰਾ ਘਟ ਦੇਖਦੇ ਹੋਣੇ ਹੋ ਮਤਲਬ ਪਿਆਰ ਅੱਜ ਵੀ ਬਹੁਤ ਹੈ ਆਹ ਪਿਆਰ ਉਸ ਵੇਲੇ ਜਦੋਂ ਲੰਗਿਆਂ ਚ ਤੜਕਣਾ ਤੁਸੀਂ ਜਿਹੜੀ ਗੱਲ ਕਰੀ ਵੀ ਕੁਝ ਸ਼ਰਾਰਤੀ ਲੋਕ ਜਿਹੜੇ ਨੇ ਉਹ ਆਹ ਕਰਦੇ ਸੀ ਉਹ ਸ਼ਰਤਾਂ ਕਰਦੇ ਸੀਗੇ ਤੇ ਦੁਆਰਾ ਕਦੀ ਜਾਣ ਆਇਆ ਉੱਥੇ ਨਹੀਂ ਮੰਨ ਨਹੀਂ ਕੀਤਾ ਕਦੀ ਮੰਨ ਨਹੀਂ ਕੀਤਾ ਕੱਲਾ ਕਿੱਥੇ ਬੰਦਾ ਜਾਵੇ ਨਹੀਂ ਲੱਸੀ ਕਦੀ ਕਰਦਾ ਮਨ ਮੰਨ ਤਾਂ ਕਰਦਾ ਸੀ ਲੇਕਿਨ ਕੱਲਾ ਬੰਦਾ ਉਹਨਾਂ ਜਾ ਕੇ ਕੀ ਕਰਦਾ ਹੈ ਘਰ ਪਰੇ ਲੋਕਾਂ ਦੇ ਅਸੀਂ ਜਾਏ ਉਹਰਾ ਬੈਠੇ ਜਿਵੇਂ ਬਾਜਿਗਰਾ ਦਾ ਡੇਰਾ ਤੇ ਫਿਰ ਪਿੰਡ ਚੱਕਰ ਮਾਰਿਆ ਕਦੇ ਅੱਜ ਮੌਕਾ ਮਿਲੇ ਸਰਕਾਰ ਵਾਲੋਂ ਕਿ ਤੁਹਾਨੂੰ ਘੁਮਾ ਕੇ ਲਿਆਣੇ ਆ ਤੁਹਾਡਾ ਪਸ਼ੋਕੜ ਹੈ ਤੇ ਜਾਉਂਗੇ ਕਦੇ ਜਾਣ ਨੂੰ ਤੇ ਮਟਰ ਜਾ ਮੈਂ ਬਿਮਾਰ ਰਹਿਣਾ ਵਾ ਚੇਤਾ ਹੈ ਵੈਸੇ ਉਹ ਤੇਰਾ ਮੈਂ ਕਿਹਾ ਪੂਰਾ ਹਰ ਇੱਕ ਦਾ ਘਾਰ ਹਰ ਇੱਕ ਦਾ ਘਾਰ ਦੁਕਾਨ ਜਿਹੜੀ ਸੀ ਖਤਰੀ ਸੀ ਕਾਸ਼ੀਰਾਮ ਉਹ ਜਲੰਧਰ ਬਹਿ ਗਿਆ ਉਹਦਾ ਮੁੰਡਾ ਨਾ ਅਲਾਟਮੈਂਟ ਦਫਤਰ ਚ ਲੱਗ ਗਿਆ ਇੱਥੇ ਲੋਕਾਂ ਨੂੰ ਜਾਣਾ ਨਾ ਕਹਿਣਾ ਬਈ ਪੁਰਣ ਨੂੰ ਮਿਲਣਾ ਹੈ ਉਹਨਾਂ ਫਿਰ ਪਿੰਡ ਦਾ ਬੰਦਾ ਸੀ ਬੜੀ ਬਦਤ ਕਰਨੀ ਜਲੰਧਰ ਸਿਪ ਸਾਬ ਜਲੰਧਰੂ ਫੇਰੇ ਲਾਠ ਮਿੰਟ ਹੋਈਆਂ ਫਿਰ ਇੱਥੇ ਪਰਚੀਆਂ ਮਿਲ ਗਈਆਂ ਮੈਂ ਵੀ ਕਿਤਾਬ ਕਿਤੇ ਰਾਬਾਂ ਚ ਕਵਿਤ ਪੜਿਆ ਹੈ ਜਲੰਧਰ ਨੂੰ ਬਹੁਤ ਲੋਕ ਗਏ ਨੇ ਉੱਥੇ ਆਹੋ ਗਏ ਉਹਨਾਂ ਕਿ ਜਲੰਧਰ ਨੂੰ ਹੋਰ ਗਏ ਨੇ ਤੇ ਲਾਹੌਰ ਤੋਂ ਬਹੁਤ ਆਏ ਜਾਂਦੇ ਆ ਆਹੋ ਲਾਹੌਰ ਲਾਹੌਰ ਸਾਨੂੰ ਇਵੇਂ ਸੀ ਜਿਵੇਂ ਆਪਾਂ ਖੇਤਰ ਤੇ ਟੁਰ ਜਾਂਦੇ ਆ ਨਾ ਸਬਦਾ ਪੱਤਰ ਵੀ ਲੈਣ ਪੈਨਸ਼ਨਾਂ ਵੀ ਲੈਣ ਚਲੇ ਜਾਂਦੇ ਆ ਤੇ ਸਾਰੇ ਕੰਮ ਖੇਤਰ ਹੀ ਨੇ ਨਾ ਹੂੰ ਇਵੇਂ ਸੀ ਲਾਹੌਰ 8 ਕਿਲੋਮੀਟਰ ਸਾਇਸ ਤੇ ਪਿੰਡ ਦਾ ਨਾਂ ਕੀ ਦੱਸਿਆ ਤੁਸੀਂ ਹੈ ਪਿੰਡ ਦਾ ਨਾਂ ਕੀ ਦੱਸਿਆ ਸੀ ਐ ਦੁਲਕੀਪੁਰਾ ਦੁਲਕੀਪੁਰਾ ਅੱਛਾ ਸਾਡਾ ਪਿੰਡ ਕਿਹੜਾ ਸੀ ਤੁਹਾਨੂੰ ਯਾਦ ਹੋਇਆ ਕਰ ਤੁਹਾਨੂੰ ਮੇਰੇ ਤੁਹਾਡਾ ਵੀ ਪਿੰਡ ਹੈ ਸੀ ਇਹੀ ਸੀ ਨਾ ਦੁਲਕੀਪੁਰਾ ਕੱਠਾ ਸਾ ਇਹ ਵੀ ਸੀ ਘਰ ਜਿਵੇਂ ਨਾ ਵਿੱਚ ਇਸ ਤਰ੍ਹਾਂ ਸੀ ਕੰਦ ਅੱਧਾ ਪਿੰਡ ਇਧਰ ਮੂਸਿਰਾ ਦੇ ਪਿੱਛੇ ਕੰਡਾ ਜੁੜੀਆਂ ਸੀ ਅੱਛਾ ਠੀਕ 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 ਆਪਾਂ ਇੱਕੋ ਹੀ ਪਿੰਡ ਦੇ ਆ ਤੇ ਜਦੋਂ ਉੱਥੋਂ ਤੁਹਾਨੂੰ ਪਤਾ ਲੱਗਾ ਕਿ ਛੱਡਣਾ ਪੈਣਾ ਪਿੰਡ ਹਾਂ ਹੋ ਮਾਨ ਕੀਤੇ ਛੱਡਨ ਦੋਸਤਾਂ ਨੇ ਮਾਨਤੇ ਨਹੀਂ ਕੀ ਕਰਦਾ ਮਜਬੂਰੀ ਚ ਜਦੋਂ ਹੱਲਾ ਪੈ ਗਿਆ ਫਿਰ ਸਭ ਇਕੱਠੇ ਉਹਨੂੰ ਕਈਆਂ ਨੇ ਤਾਂ ਉੱਥੇ ਇਹ ਸੋਚਿਆ ਕਿ ਅਸੀਂ ਨਹੀਂ ਜਾਣਾ ਉੱਥੇ ਹੜਤ ਦੇ ਤੇ ਜ਼ਮੀਨ ਜਾਇਦਾਦ ਤੇ ਡੰਗਰ ਬਚਨੇ ਅਸੀਂ ਤਾਂ ਇੱਥੇ ਰਹਿ ਲਾਂਗੇ ਬੇਸ਼ੱਕ ਮੁਸਲਮਾਨ ਬਣ ਕੇ ਰਹਿਣਾ ਪਏ ਇੱਥੇ ਕਈ ਲੋਕ ਰਹੇ ਵੀ ਗਏ ਸੀ ਕਈ ਰਹਿ ਗਏ ਹੋਣਗੇ ਹਾਂ ਇਹ ਜਿਹੜੇ ਪਾਜੀ ਕਰਨੇ ਨਾ ਆਪਾਂ ਦੇ ਪਿੰਡ ਇਹਨਾਂ ਦੇ ਇਲਾਕੇ ਸਰਗੋਦੇ ਜ਼ਿਲ੍ਹੇ ਵੱਲ ਉੱਠ ਗਏ ਰਹ ਗਏ ਨੇ ਇਹਨਾਂ ਦੇ ਰਿਸ਼ਤੇਦਾਰ ਹਾਂ ਨਹੀਂ ਕਈਆਂ ਦੇ ਰਹ ਗਏ ਨੇ ਮਰ ਗਏ ਕਈਆਂ ਦੇ ਰਹ ਗਏ ਨੇ ਕਈਆਂ ਜਮੀਨ ਦੇ ਚੱਕਰ ਚ ਰਹ ਗਏ ਕਈ ਡੰਗਰਾਂ ਚ ਚੱਕਰ ਕਈਆਂ ਦੇ ਆਹ ਪੈੜੇ ਕੰਮਾਂ ਚ ਪੜ ਗਏ ਹੈ ਮੇਰੀ ਬੜੀ ਇੱਛਾ ਸੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਮੈਂ ਬੜਾ ਬਣਦਾ ਬਣਾ ਰਿਹਾ ਸੀ ਪ੍ਰੋਗਰਾਮ ਮੇਰੇ ਕਿਉਂਕਿ ਮੇਰੇ ਪਾਪਾ ਜੀ ਕਰਦੇ ਹੁੰਦੇ ਸੀ ਕਈ ਵਾਰੀ ਇਕੱਲੇ ਵਿੱਚ ਛੋਟੀ ਵਿੱਚ ਤੁਸੀਂ ਹੁਣ ਸਹੀ ਹੈ ਨਾ ਗੱਲਾਂ ਬਾਤਾਂ ਤੇ ਬੜਾ ਸੁਣ ਕੇ ਅ ਅੱਛਾ ਵੀ ਲੱਗਦਾ ਸੀ ਤੇ ਸੁਣ ਕੇ ਦਰਦ ਆ ਇੰਨਾ ਕਸ਼ਟ ਹੋਇਆ ਸੀ ਹੈ ਭਾਈ ਇੰਨਾ ਕਸ਼ਟ ਹੋਇਆ ਸੀ ਸੋ ਇੰਨਾ ਲੱਖਾਂ ਪਈਆਂ ਹੋਣੀਆਂ ਦਿਆ ਰਾਵੀ ਨਾ ਇਸ ਤਰ੍ਹਾਂ ਸਾਡੇ ਤੋਂ ਜਿਹੜਾ ਰਾਵੀ ਦਰਿਆ ਨਾ ਜਿਵੇਂ ਉਹ ਆਪਣਾ ਮੋੜ ਹੈ ਨਾ ذراਲੇ ਵਾਲਾ ਹੁਣ ਇੰਨਾ ਕ ਆ ਗਿਆ ਸੀ ਬਿਲਕੁਲ ਲਾਗੇ ਸੀ ਦਿਆ ਰਾਵੀ ਠੀਕ ਹੈ ਬਾਪੂ ਜੀ ਇੰਨੀ ਮੈਂ ਗੱਲਾਂ ਕਰਨੇ ਚਾਹੀਏ ਸੋ ਦੋਸਤੋ ਇਹ ਮੇਰੇ ਬੜੇ ਬੜੇ ਚਿਰ ਦੀ ਰੀਤ ਸੀ ਕਿ ਮੈਂ ਬਾਪੂ ਜੀ ਨਾਲ ਗੱਲਾਂ ਕਰਾਂ ਹੋਰ ਵੀ ਬਹੁਤ ਸ਼ਖਸ ਨੇ ਜਿਨ੍ਹਾਂ ਨਾਲ ਮੈਂ ਗੱਲਾਂ ਕਰਨੀਆਂ ਨੇ ਐਵੇਂ ਦੀਆਂ ਕਿ ਇੱਕ ਦਰਦ ਹੈ ਅੰਦਰ ਕਿ ਉਸ ਵੇਲੇ ਦੀ ਜਿਹੜਾ ਸੰਤਾਪ ਨੂੰ ਪੀੜ ਨੂੰ ਉਸ ਅਹਿਸਾਸ ਕੀਤਾ ਜਾਏ ਸੋ ਇਹ ਤੁਹਾਡਾ ਮੈਂ ਗੱਲਾਂ अजे शेअर वास्ते एक व्हिडिओ बनाई आहे अगर वडिओ अशी लगे तर वीडला लाईक शेअर चॅनल ना करणा भुल्य मिळव अगली व्हिडिओ धन्यवाद